ਮੈਮ, ਕੱਲ ਸੀਐਮ ਸਾਹਿਬ ਲੁਧਿਆਣਾ ਦੇ ਦੌਰੇ ਤੇ ਸੀ ਔਰ ਅੱਜ ਵੀ ਉਹਨਾਂ ਦੇ ਵੱਲੋਂ ਵੈਸਟ ਹਲਕੇ ਦੇ ਕਈ ਜਗ੍ਹਾ, ਵੱਖ-ਵੱਖ ਜਗ੍ਹਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਵੈਸਟ ਸੀਟ ਨੂੰ ਲੈ ਕੇ। ਉਹ ਕਹਿੰਦੇ ਕਿ ਜਿਹੜਾ ਕੈਂਡੀਡੇਟ ਆਮ ਆਦਮੀ ਪਾਰਟੀ ਦਾ ਹੋਊਗਾ, ਅਗਰ ਇਹਨਾਂ ਨੂੰ ਜਿਤਾਉਂਗੇ ਤਾਂ ਕੰਮ ਹੋਣਗੇ।
ਬਿਲਕੁਲ, ਉਹਨਾਂ ਨੇ ਸਟੇਜ ਤੋਂ, ਕੇਜਰੀਵਾਲ ਸਾਹਿਬ ਨੇ ਕਿਹਾ, ਸੀਐਮ ਸਾਹਿਬ ਨੇ ਨਹੀਂ, ਕਿ ਬੀਜੇਪੀ ਔਰ ਕਾਂਗਰਸ ਨੂੰ ਵੋਟ ਪਾਉਂਗੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ, ਜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ, ਕੈਂਡੀਡੇਟ ਵੀ ਨਹੀਂ ਕਿਹਾ, ਐਮਐਲਏ ਨੂੰ, ਵਿਧਾਇਕ ਨੂੰ ਵੋਟ ਪਾਉਂਗੇ ਤਾਂ ਹੀ ਤੁਹਾਡੇ ਕੰਮ ਹੋਣਗੇ। ਦੇਖੋ, ਇੱਕ ਤਾਂ ਸਾਡੇ ਮਹਿਮਾਨ ਹੈ ਪੰਜਾਬੀ, ਉਹਨਾਂ ਦਾ ਸਵਾਗਤ ਕਰ ਰਿਹਾ ਲੁਧਿਆਣਾ ਵੈਸਟ 'ਚ, ਅਤੇ ਉਹ ਸਾਨੂੰ ਧਮਕੀਆਂ ਦੇ ਰਹੇ ਹੈਗੇ ਆ ਵੀ ਜੇ ਵੋਟ ਨਹੀਂ ਪਾਉਂਗੇ ਤਾਂ ਤੁਹਾਡੇ ਕੰਮ ਨਹੀਂ ਹੋਣਗੇ। ਮੈਂ ਉਹਨਾਂ ਨੂੰ ਇੱਕ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ ਕਿ ਫਿਰ ਦਿੱਲੀ ਵੀ ਇੱਦਾਂ ਹੀ ਚੱਲੂ? ਫਿਰ ਅੱਜ ਉਹ ਜੋ ਸਟੇਜ 'ਤੇ ਕੱਲ੍ਹ ਬੋਲ ਕੇ ਗਏ ਹੈ, ਦਿੱਲੀ ਜਾਣ ਤੋਂ ਬਾਅਦ ਉੱਥੇ ਰੋਣ ਨਾ ਜਾ ਕੇ। ਦਿੱਲੀ ਵੀ ਆਮ ਆਦਮੀ ਪਾਰਟੀ ਓਪੋਜੀਸ਼ਨ 'ਚ ਹੈ। ਜਦੋਂ ਉਹਨਾਂ ਦੇ ਵਿਧਾਇਕਾਂ ਦੇ ਕੰਮ ਨਹੀਂ ਹੋਣਗੇ, ਜੇ ਸੈਂਟਰ ਸਰਕਾਰ ਜਾਂ ਦਿੱਲੀ ਸਰਕਾਰ ਉਹਨਾਂ ਨੂੰ ਕਿਸੇ ਵੀ ਕੰਮ ਤੋਂ ਰੋਕੇਗੀ, ਤਾਂ ਫਿਰ ਰੋਣ ਨਾ, ਫਿਰ ਵੀ ਆਮ ਚੁੱਪ ਕਰਕੇ ਆਰਾਮ ਨਾਲ ਆਪਣੇ ਘਰ ਬੈਠ ਜਾਣ। ਇਹ ਤਾਂ ਇੱਕੋ ਦਮ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਆ ਕੇ ਗੱਲ ਕਰਨਾ, ਪੰਜਾਬੀਆਂ ਨੂੰ ਸੋਚਣਾ ਪਏਗਾ।
ਮੈਮ, ਕਿਸ ਤਰੀਕੇ ਦੀਆਂ ਤਿਆਰੀਆਂ ਨੇ ਤੁਹਾਡੇ ਵੱਲੋਂ ਵੀ ਜਿਹੜਾ ਟਿਕਟ ਦਾ, ਜਿਸ ਤਰੀਕੇ ਨਾਲ ਪਹਿਲਾਂ ਫਾਈਟ ਕੀਤੀ ਗਈ ਆ, ਹੁਣ ਵੀ ਉਪ ਚੋਣ ਹੈਗੀ ਆ?
ਮੀਟਿੰਗ ਦਾ ਸਿਲਸਿਲਾ ਵਗੈਰਾ।
ਮੀਟਿੰਗਾਂ
ਦੇਖੋ, ਹਾਲੇ ਨਾ ਹੀ ਇਲੈਕਸ਼ਨ ਅਨਾਊਂਸ ਹੋਏ ਹੈ ਔਰ ਟਿਕਟ ਵੀ ਨਹੀਂ ਅਨਾਊਂਸ ਹੋਈ। ਆਮ ਆਦਮੀ ਪਾਰਟੀ ਨੇ ਪਹਿਲਾਂ ਟਿਕਟ ਅਨਾਊਂਸ ਕਰਤੀ। ਲੁਧਿਆਣਾ ਵੈਸਟ ਨੂੰ ਆਸ਼ੂ ਜੀ ਨੇ ਦੋ ਵਾਰ ਰਿਪਰੈਜ਼ੈਂਟ ਕੀਤਾ ਐਜ਼ ਏ ਐਮਐਲਏ, ਤਾਂ ਸਾਡੀ ਇੱਕ ਮੋਰਲ ਰਿਸਪੋਂਸੀਬਿਲਿਟੀ ਹੈ ਕਿ ਜੇ ਇੱਥੇ ਕੋਈ ਵੀ ਗੱਲ ਹੁੰਦੀ ਹੈ ਲੁਧਿਆਣਾ ਵੈਸਟ ਦੇ ਵਿੱਚ, ਕੋਈ ਵੀ ਇਸ਼ੂ ਹੈ, ਕੋਈ ਵੀ ਮੁੱਦਾ ਆ, ਤਾਂ ਅਸੀਂ ਉਹਦੇ ਲਈ ਅੱਗੇ ਵੱਧ ਕੇ ਉਹਦਾ ਜਵਾਬ ਵੀ ਦਈਏ ਅਤੇ ਜੇ ਕੋਈ ਗਲਤ ਕੰਮ ਹੋ ਰਿਹਾ ਹੈ ਤਾਂ ਉਹਦਾ ਵਿਰੋਧ ਵੀ ਕਰੀਏ। ਸੋ ਅਸੀਂ ਉਸ ਫਰੰਟ 'ਤੇ ਲੜ ਰਹੇ ਹਾਂ ਔਰ ਆਸ਼ੂ ਜੀ ਤਾਂ ਹਮੇਸ਼ਾ ਹੀ ਹਰ ਮੁੱਦਿਆਂ 'ਤੇ, ਹਰ ਫਰੰਟ 'ਤੇ ਲੜਦੇ ਆ, ਚਾਹੇ ਉਹ ਕੈਂਡੀਡੇਟ ਹੋਣ, ਚਾਹੇ ਉਹ ਲੀਡਰ ਹੋਣ, ਚਾਹੇ ਉਹ ਵਰਕਿੰਗ ਪ੍ਰਧਾਨ ਹੋਣ।
ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਟਿਕਟ ਨੂੰ ਲੈ ਕੇ ਹੈ?
ਕੋਈ ਹਾਲੇ ਬਹੁਤ ਜਲਦੀ ਹੈ ਕੁਛ ਵੀ ਕਹਿਣਾ। ਦੇਖੋ, ਲੜਨਾ ਤਾਂ ਹੈਗਾ ਹੀ ਹੈ। ਜਦੋਂ ਇਲੈਕਸ਼ਨ ਅਨਾਊਂਸ ਹੋਣਗੇ ਉਦੋਂ ਦੇਖਾਂਗੇ ਕੀ ਹੁੰਦਾ।
ਤਿਆਰੀਆਂ ਕਿੱਦਾਂ ਦੀਆਂ ਨੇ ਜੀ?
ਤਿਆਰੀਆਂ ਕਿੱਦਾਂ ਦੀਆਂ ਆ?
ਕੀ ਲੱਗ ਕੇ ਮਾਹੌਲ ਨੂੰ ਕਿਵੇਂ ਦੇਖਦੇ ਹੋ, ਜਿਸ ਤਰੀਕੇ ਦੇ ਨਾਲ ਚਰਚਾਵਾਂ ਵੀ ਨੇ ਔਰ ਕਿਤੇ ਨਾ ਕਿਤੇ ਉਪ ਚੋਣ ਆਈ ਹੈ, ਮੀਟਿੰਗਾਂ ਦਾ ਦੌਰ ਵੀ ਜਾਰੀ ਹੈ, ਦੂਸਰੇ ਪਾਸੇ ਵਿਰੋਧੀ ਵੀ ਲਗਾਤਾਰ ਸਵਾਲ ਖੜੇ ਕਰ ਰਹੇ ਨੇ?
ਮੈਨੂੰ ਲੱਗਦਾ ਵੀ ਸ਼ਾਇਦ ਲੜਾਈ ਕੈਂਡੀਡੇਟ ਦੀ ਬਜਾਏ ਨਾ ਭਗਵੰਤ ਮਾਨ ਔਰ ਕੇਜਰੀਵਾਲ ਜੀ ਨਾਲ ਹੈ ਔਰ ਲੜਾਈ ਮੁੱਦਿਆਂ ਦੀ ਹੈ। ਉਹਨਾਂ ਨੇ ਕੱਲ੍ਹ ਸਟੇਜ ਤੋਂ ਕਿਹਾ ਵੀ ਅਸੀਂ 3 ਸਾਲਾਂ 'ਚ ਬੜਾ ਕੰਮ ਕੀਤਾ। ਤੁਸੀਂ ਵਾਅਦਿਆਂ ਵਾਲੀ ਸਰਕਾਰ ਸੀ, ਤੁਸੀਂ ਵਾਅਦਿਆਂ 'ਤੇ ਆਏ ਸੀ ਅਸੀਂ ਕੰਮ ਕਰਾਂਗੇ, ਪਰ ਮੈਨੂੰ ਲੁਧਿਆਣਾ ਵੈਸਟ ਦੇ ਵਿੱਚ ਕੋਈ ਕੰਮ ਹੋਇਆ ਹੋਇਆ ਦਿਖਦਾ ਨਹੀਂ। ਹਾਲੇ ਤਾਂ ਉਹ ਆਸ਼ੂ ਜੀ ਨੇ ਜਿਹੜੇ ਕੰਮ ਕੀਤੇ ਸੀ, ਉਹਨਾਂ ਪੱਤਿਆਂ ਤੇ ਹੀ ਖੇਡ ਰਹੇ ਆ ਵੀ ਅਸੀਂ ROU ਵੀ ਬਣਾਤਾ, ਸੰਜੀਵ ਅਰੋੜਾ ਜੀ ਕਹਿ ਰਹੇ ਆ। ਸ਼ਾਇਦ ਸਾਰੀ ਲੁਧਿਆਣਾ ਵੈਸਟ ਛੱਡੋ, ਲੁਧਿਆਣੇ ਤੱਕ ਨੂੰ ਪਤਾ ਹੈ ਵੀ ROB RUB ਕਿਹਨੇ ਬਣਾਇਆ ਜੀ। ਅਸੀਂ ਲਈਅਰ ਵੈਲੀਆਂ ਬਣਾਈਆਂ, ਸਾਰੀ ਲੁਧਿਆਣਾ ਵੈਸਟ ਨੂੰ ਪਤਾ। ਸਭ ਤੋਂ ਵਧੀਆ ਸਾਰੇ ਪੰਜਾਬ ਦੇ ਵਿੱਚੋਂ ਜੇ ਸੜਕਾਂ ਸੀਗੀਆਂ ਲੁਧਿਆਣਾ ਵੈਸਟ ਦੀਆਂ, ਜਿਹੜੀਆਂ 3 ਸਾਲਾਂ ਦੇ ਵਿੱਚ ਗੱਡੇ ਨਾਲ ਭਰ ਗਈਆਂ, ਇਹਨਾਂ ਤੋਂ ਪੈਚ ਵੀ ਨਹੀਂ ਕਰਵਾ ਹੋਏ। ਔਰ ਜੇ ਗੱਲ ਕਰਾਂ ਨਾ, ਅੱਜ ਉਹਨਾਂ ਨੇ ਪੋਸਟ ਪਾਈ ਹੈ ਵੀ ਜੀ ਅਸੀਂ ਨਵਾਂ ਏਅਰਪੋਰਟ ਦੇਣ ਜਾ ਰਹੇ ਹਾਂ, ਤਾਂ ਸੰਜੀਵ ਜੀ ਨੂੰ, ਕੇਜਰੀਵਾਲ ਜੀ ਨੂੰ ਔਰ ਸਭ ਤੋਂ ਪਹਿਲਾਂ CM Bhagwant Mann ਸਾਹਿਬ ਨੂੰ ਇਹ ਸਵਾਲ ਹੈ ਕਿ ਜਿਹੜਾ ਏਅਰਪੋਰਟ ਹੈ 3 ਸਾਲ ਪਹਿਲਾਂ ਕੰਪਲੀਸ਼ਨ ਦੇ ਕਗਾਰ 'ਤੇ ਸੀਗਾ ਅਤੇ 3 ਮਹੀਨਿਆਂ 'ਚ ਕੰਪਲੀਟ ਹੋਣਾ ਸੀ, ਨੀਅਰ ਅਬਾਊਟ 40 ਕਰੋੜ ਰੁਪਈਆ ਸਟੇਟ ਗੌਰਮੈਂਟ ਨੇ ਦੇਣਾ ਸੀ, ਫਿਰ 3 ਸਾਲ ਕਿਉਂ ਰੋਕਿਆ ਰੱਖਿਆ? ਕਿਸ ਚੀਜ਼ ਦੀ ਉਡੀਕ ਕਰ ਰਹੇ ਸੀ? ਅਤੇ ਜੇ ਉਸ ਤੋਂ ਵੀ ਦੂਸਰੀ ਗੱਲ 'ਤੇ ਆ ਜਾਵਾਂ ਵੀ ਮੈਂ ਚਾਰ ਪੁਲ ਪਾਸ ਕਰਵਾ ਕੇ ਲੈ ਕੇ ਆਇਆ, ਅਤੇ ਤੁਹਾਡੇ ਸਾਰੇ ਪੱਤਰਕਾਰਾਂ ਭਰਾਵਾਂ ਨੂੰ ਮੈਂ ਕਹਿੰਦੀ ਹਾਂ ਵੀ 21 22 ਦੀਆਂ ਸਾਰੀਆਂ ਅਖਬਾਰਾਂ ਆਪਣੇ ਚੈਨਲਸ ਖੋਲ੍ਹ ਕੇ ਦੇਖ ਲਓ। ਸਾਡੇ ਪੁਰਾਣੇ ਸਾਥੀ ਸਰਦਾਰ ਰਵਨੀਤ ਸਿੰਘ ਬਿੱਟੂ, ਸਾਡੇ ਮੌਜੂਦਾ ਡਿਸਟ੍ਰਿਕਟ ਪ੍ਰਧਾਨ ਸੰਜੇ ਤਲਵਾੜ, ਸਾਡੇ ਐਕਸ ਮੇਅਰ ਬਲਕਾਰ ਸਿੰਘ ਸੰਧੂ ਆਸ਼ੂ ਜੀ ਨਾਲ ਦਿੱਲੀ ਗਏ ਸੀ ਇਹ ਪੁਲ ਪਾਸ ਕਰਵਾਉਣ ਲਈ, ਅਤੇ ਫਿਰ 3 ਸਾਲ ਕਿਉਂ ਰੋਕ ਕੇ ਰੱਖੇ? ਆਸ਼ੂ ਜੀ ਨੇ ਤਾਂ ਪੁਲ 90 ਦਿਨਾਂ 'ਚ ਬਣਵਾ ਦਿੱਤਾ ਸੀ ਉਸੀ ਸਿੱਧਵਾਂ ਉੱਤੇ, 3 ਸਾਲਾਂ 'ਚ ਤਾਂ ਕੰਪਲੀਟ ਨਹੀਂ ਹੋਇਆ। ਗੱਲਾਂ ਬਹੁਤ ਹੈ, ਜਦੋਂ ਇਲੈਕਸ਼ਨ ਆਏਗਾ ਉਦੋਂ ਬੋਲਾਂਗੇ।
ਤੁਹਾਡੇ ਵੱਲੋਂ ਤਿਆਰੀ ਹੈ ਜੀ ਪੂਰੀ ਹੁਣ?
ਫਿਰ ਉਹੀ ਗੱਲ, ਤਿਆਰੀ ਹੈ। ਮੈਂ ਕਹਿੰਦੀ ਇਲੈਕਸ਼ਨ ਤਾਂ ਅਨਾਉਂਸ ਹੋ, ਤਿਆਰੀ ਤਾਂ ਉਦੋਂ ਹੋਣੀ ਹੈਗੀ ਹੈ।
ਇੱਕ ਮੈਮ, ਕਿਹਾ ਜਾ ਰਿਹਾ ਪੰਜਾਬ ਪ੍ਰਧਾਨ ਜਿਹੜਾ ਵਾ, ਕਿਹਾ ਜਾ ਰਿਹਾ ਕਿ ਜਲਦ ਹੀ ਜਿਹੜਾ ਚੇਂਜ ਕੀਤਾ ਜਾ ਸਕਦਾ। ਕਿਤੇ ਨਾ ਕਿਤੇ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਰਤ ਭੂਸ਼ਣ ਆਸ਼ੂ ਜੀ ਨੂੰ ਜਿਹੜਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਕਿਸ ਤਰ੍ਹਾਂ ਦੇਖਦੇ ਹੋ, ਕੀ ਲੱਗਦਾ ਕੋਈ ਜਿਹੜੀ ਆ ਗੱਲਬਾਤ ਹੈ ਇਸ ਦੇ ਬਾਬਤ ਹੋਈ ਹੈ?
ਕਦੀ ਵੀ ਇਸ ਬਾਰੇ ਅਸੀਂ ਸੋਚਿਆ ਹੀ ਨਹੀਂ। ਆਸ਼ੂ ਜੀ ਦੀ ਮੈਨੂੰ ਇੱਕ ਕੁਆਲਿਟੀ ਪਤਾ ਹੈ, ਉਹ ਕੰਮ ਕਰਨ 'ਚ ਯਕੀਨ ਰੱਖਦੇ ਆ ਅਤੇ ਕੰਮ ਉਹ ਕਰੀ ਜਾ ਰਹੇ ਆ। ਬਾਕੀ ਅੱਗੇ ਜੋ ਕੁਛ ਹੁੰਦਾ ਉਹ ਰੱਬ ਦੀ ਮਰਜ਼ੀ 'ਤੇ ਛੱਡ ਦਿੰਦੇ ਆ।
मैं भी Facebook पे आपने पोस्ट डाला सवेरे।